ਕਹਿੰਦੇ ਕੋਲ ਕਲਯੁਗ ਆ ਗਿਆ, ਲਿਆਂਦਾ ਕਿਹਨੇ? ਲਿਆਂਦਾ ਕਿਹਨੇ? ਲਿਆਉਣ ਦਾ ਜ਼ਿੰਮੇਵਾਰ ਕੌਣ ਹੈ? ਕਲਯੁਗ ਆ ਗਿਆ ਆਪੇ। ਪੰਜਵੇਂ ਪਾਤਸ਼ਾਹ ਤਾਂ ਕਹਿੰਦੇ ਨੇ ਕਲਯੁਗ ਆਉਂਦਾ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੁੰਦਾ। ਜਦ ਤੁਸੀਂ ਆਪਣੇ ਸੱਚ ਨਾਲ ਸੱਚ ਤੋਂ ਦੂਰ ਰਹਿੰਦੇ ਹੋ, ਮੈਂ ਤਾਂ ਕਹਿੰਦਾ ਇੱਕ ਘੜੀ ਸੱਚ ਆਪਣੇ ਮੂਲ ਨਾਲ ਨਾ ਮਿਲਾਂ, ਮੇਰੇ ਅੰਦਰ ਕਲਯੁਗ ਪੈਦਾ ਹੁੰਦਾ। ਤੁਸੀਂ ਅੰਦਰੋਂ ਨਾਸੇ ਕਰਤਾ ਧਰਮਰਾਜ, ਜਿਹਦੇ ਨਾਲ ਜਿਹਨੇ ਕਲਯੁਗ ਨੂੰ ਰੋਕਣਾ ਤਾਂ ਉਹ ਤਾਂ ਨਾਸ ਕਰਤਾ ਤੁਸੀਂ। ਦਇਆ ਸੁੱਚ ਨਾਸਤ ਤੇ ਕਲਯੁਗ ਹੀ ਹੋਣਾ ਸੀ। ਕਲਯੁਗ ਦੇ ਖਾਤਰ ਤੁਸੀਂ ਬੜਾ ਤਕੜਾ ਮਾਹੌਲ ਪੈਦਾ ਕੀਤਾ ਹੈ, ਵਾਤਾਵਰਣ ਪੈਦਾ ਕੀਤਾ ਹੈ, ਕਲਯੁਗ ਦੇ ਮਤਲਬ ਦਾ ਮੌਸਮ ਪੈਦਾ ਕੀਤਾ ਹੈ, ਤਾਂ ਕਲਯੁਗ ਪ੍ਰਫੁੱਲਤ ਹੋਇਆ। ਉਹ ਕਲਯੁਗ ਛੋਟੇ ਛੋਟੇ ਬੂਟੇ ਹੁੰਦੇ ਨੇ, ਉਹੀ ਬੂਟੇ ਬੜੇ ਹੋ ਕੇ ਦਰਖਤ ਬਣ ਜਾਂਦੇ ਨੇ। ਮਾਹੌਲ ਜਦੋਂ ਵਾਤਾਵਰਣ ਖੁਰਾਕ ਉਹਨਾਂ ਦੇ ਮਤਲਬ ਦੀ ਹੋਵੇ, ਬਾਰਿਸ਼ ਪਵੇ ਤਾਂ ਬੂਟੇ ਉਹੀ ਫੈਲ ਜਾਂਦੇ ਨੇ। ਮੌਸਮ ਉਹਨਾਂ ਦੇ ਮਤਲਬ ਦਾ ਹੋਵੇ, ਗਰਮੀਆਂ ਦੇ ਬੂਟੇ ਗਰਮੀਆਂ 'ਚ ਫੈਲਦੇ ਨੇ, ਠੰਡ ਆਉਂਦੀ ਸਾਰੇ ਸੁੱਕੜ ਜਾਂਦੇ ਨੇ। ਮੌਸਮ ਕਲਯੁਗ ਦੇ ਮਤਲਬ ਦਾ। ਕਲਯੁਗ ਨਹੀਂ ਕਿਤੋਂ ਆਇਆ, ਨਾ ਕਿਤੇ ਜਾਂਦਾ ਹੈ। ਕਲਯੁਗ ਤਾਂ ਸਾਡੇ ਅੰਦਰ ਹੈ। ਕਲਯੁਗ ਕੀ ਹੈ? ਜਿੰਨੀ ਮਾਇਆ ਦੀ ਭੁੱਖ ਹੈ ਕਲਯੁਗ ਦੀ ਹੈ, ਮਾਇਆ ਦੀ ਭੁੱਖ ਹੈ ਕਲਯੁਗ ਹੈ। ਸਭ ਤੋਂ ਵੱਡਾ ਕਲਯੁਗ, ਕਲਯੁਗ ਦਾ ਅਵਤਾਰ ਮਨ ਹੈ। ਕਲਯੁਗ ਦਾ ਅਵਤਾਰ ਕੌਣ ਹੁੰਦਾ? ਮਨੁੱਖੀ ਮਨ ਕਲਯੁਗ ਦਾ ਅਵਤਾਰ ਹੈ। ਇਹਦੇ ਤੇ ਕੰਟਰੋਲ ਕਰਨਾ ਕਲਯੁਗ ਤੇ, ਮਨ ਤੇ ਕੰਟਰੋਲ ਕਰਨਾ, ਕਲਯੁਗ ਤੇ ਕੰਟਰੋਲ ਕਰਨਾ। ਜੇ ਮਨ ਬੇਕਾਬੂ ਹੈ ਤਾਂ ਕਲਯੁਗ ਹੈ, ਜੇ ਮਨ ਕਾਬੂ ਹੈ ਸਤਯੁਗ ਹੈ। ਉਹ ਪਤਾ ਨਹੀਂ ਕਲਯੁਗ ਕਿਹਨੂੰ ਕਹਿੰਦੇ ਨੇ, ਕਿੱਥੋਂ ਆਉਂਦਾ ਕਲਯੁਗ, ਕਿੱਥੇ ਨੂੰ ਜਾਂਦਾ ਕਲਯੁਗ। ਇੱਥੇ ਹੀ ਕਲਯੁਗ ਵੀ ਹੁੰਦਾ, ਇੱਥੇ ਹੀ ਸਤਯੁਗ ਵੀ ਹੁੰਦਾ। ਆ ਕਹਿੰਦਾ ਇਹ ਤਾਂ ਸਤਯੁਗ ਹੀ ਬੰਦਾ ਬਈ, ਕਿਉਂ ਬਈ ਉਹ ਵਿੱਚੇ ਰਹਿੰਦਾ, ਉਹਨੂੰ ਕਲਯੁਗ ਕਿਉਂ ਨਹੀਂ ਕੁਛ ਕਹਿੰਦਾ? ਕਲਯੁਗ ਹੈ ਤੁਹਾਡਾ ਮਨ। ਜਿਹੜਾ ਮਨ ਵਿਕਾਰਾਂ ਦੇ ਵਿੱਚ, ਜਿੰਨੇ ਵਿਕਾਰ, ਜਿੰਨੀ ਲੋਭ ਲਹਿਰ ਤੇਜ਼ ਹੈ, ਜਿਹਦੇ ਵਿੱਚ ਜਿੰਨੀ ਲੋਭ ਲਹਿਰ ਤੇਜ਼ ਹੈ, ਓਨਾ ਉਹ 'ਚ ਕਲਯੁਗ ਸਟਰੋਂਗ ਹੈ। ਕਲਯੁਗ ਦੀ ਸ਼ਕਤੀ ਲੋਭ ਹੈ। ਜਦ ਲੋਭ ਲਹਿਰ ਤੇਜ਼ ਹੋ ਜਾਂਦੀ ਹੈ, ਕਲਯੁਗ ਆਪਣੇ ਪੂਰੇ ਜੋਬਨ ਤੇ ਹੋ ਜਾਂਦਾ। ਹੁਣ ਬੜੇ ਬੜੇ ਜਿਹੜੇ ਮਿਨਿਸਟਰ ਬੈਠੇ ਨੇ, ਲੱਖਾਂ ਕਰੋੜਾਂ ਲੱਖਾਂ ਕਰੋੜਾਂ ਦਾ ਉਹ ਕਰਦੇ ਨੇ, ਇੰਨੇ ਲੱਖ ਕਰੋੜ ਦੇ ਘਪਲੇ। ਇਹ ਕਲਯੁਗ ਦੀ ਨਿਸ਼ਾਨੀ ਹੈ ਐਂਡ ਦੀ। ਉਹ ਤੁਸੀਂ ਰਖਵਾਲੇ ਹੋਏ, ਤੁਸੀਂ ਬਾੜੇ ਖੇਤ ਨੂੰ ਖਾਣ ਲੱਗੀ, ਤੇ ਕਲਯੁਗ ਹੋਰ ਕਿੱਥੋਂ ਆਉਣਾ ਸੀ? ਕਲਯੁਗ ਪੈਦਾ ਹੋਇਆ ਤੁਹਾਡੇ ਅੰਦਰੋਂ। ਜਿਹੜਾ ਦਬਾਇਆ ਹੋਇਆ ਸੀ ਨਾ ਕਲਯੁਗ, ਕਲਯੁਗ ਨੂੰ ਕੌਣ ਦਬਾਉਂਦਾ? ਧਰਮਰਾਜ ਦਬਾ ਕੇ ਰੱਖਦਾ ਕਲਯੁਗ ਨੂੰ। ਧਰਮਰਾਜ ਵਿਚਾਰਾ ਨਾਸ ਹੋ ਗਿਆ, ਉਹਦੀ ਸ਼ਕਤੀ ਨਾਸ ਹੋ ਗਈ। ਧਰਮ ਤਾਂ ਨਾਸ ਕਰਤਾ ਤੁਸੀਂ ਤੇ ਕਲਯੁਗ ਜਵਾਨ ਕਰਤਾ। ਇਹ ਐ ਹੋਇਆ ਹੋਇਆ ਕਲਯੁਗ, ਉਦਾਂ ਨਹੀਂ ਹੁੰਦਾ ਜਿਵੇਂ ਤੁਸੀਂ ਕਹਿੰਦੇ ਹੋ ਕਲਯੁਗ। ਜਿਹੜੇ ਸੰਤ ਜ਼ਿਆਦਾ ਕਲਯੁਗ ਦੀਆਂ ਗੱਲਾਂ ਕਰਦੇ ਨੇ, ਕਲਯੁਗ ਇਹੀ ਪੈਦਾ ਕਰਨ ਵਾਲੇ ਨੇ। ਜਿਹੜੇ ਕਲਯੁਗ ਕਹਿੰਦੇ ਨੇ ਐਸਾ ਕਲਯੁਗ ਆਏਗਾ, ਆਇਆ ਆ ਕਿਵੇਂ ਜਾਊਗਾ, ਕਿਵੇਂ ਆਜੂ ਸੰਤਾਂ ਦੇ ਹੁੰਦੇ ਕਲਯੁਗ? ਸੰਤ ਖੁਦ ਕਲਯੁਗ ਦੇ ਰੱਸੇ ਖੋਲਣ ਵਾਲੇ, ਹੱਥਕੜੀਆਂ ਖੋਲਣ ਵਾਲੇ ਹੀ ਸੰਤ ਨੇ ਇਹ, ਜਿਹੜੇ ਆਪਣੇ ਆਪ ਨੂੰ ਸੰਤ ਕਹਿੰਦੇ ਨੇ, ਜਿਹੜੇ ਮੰਦਰਾਂ 'ਚ ਬੈਠੇ ਨੇ, ਟੱਲੀਆਂ ਵਜਾਉਣ ਵਾਲੇ, ਜੋ ਵੀ ਪ੍ਰਚਾਰ, ਜੋ ਸੱਚ ਦੇ ਉਲਟ ਸਿਮਰਤ ਸ਼ਾਸਤਰ ਨੂੰ ਮੰਨਣ ਵਾਲੇ ਨੇ, ਉਹ ਕਲਯੁਗ ਦੇ ਹੀ ਹਮਾਇਤੀ ਨੇ। ਸਾਰੇ ਕਲਯੁਗ ਦੇ ਹਮਾਇਤੀ ਨੇ, ਕਲਯੁਗ ਨੂੰ ਗਾਲਾਂ ਕੱਢਦੇ ਨੇ। ਹਾਂਜੀ।
ਆਇਓ ਸ਼ਰਨ ਜੀ ਕੇ ਦਾਨੀ।
ਉੱਪਰ ਇਹ ਕਹਿੰਦੇ ਨੇ ਰਾਮ ਚੰਦਰ ਕਹਿ ਰਮੈ ਸੀਆ ਸੇ ਐਸਾ ਕਲਯੁਗ ਆਏਗਾ, ਹੰਸ ਚੁਗੇਗਾ ਦਾਣਾ ਤੁਣਕਾ, ਕਊਆ ਰੋਟੀ ਖਾਏਗਾ। ਠੀਕ ਹੈ, ਕਊਆ ਰੋਟੀ ਖਾਏਗਾ, ਕਊਆ ਮੋਤੀ ਖਾਏਗਾ।
ਕੌਵਾ ਮੋਤੀ
ਆਏ ਜਿਹੜੇ ਬੜੇ ਬੜੇ ਸੰਤ ਅਮੀਰ ਨੇ, ਕਊਏ ਨੇ ਫਿਰ ਇਹ। ਅੱਜ ਸੰਤਾਂ ਕੋਲ ਸਭ ਤੋਂ ਜ਼ਿਆਦਾ ਪੈਸੇ ਨੇ, ਕਾਰਾਂ 'ਚ ਫਿਰਦੇ ਨੇ, ਮੋਤੀ ਖਾਂਦੇ ਨੇ। ਕੀ ਇਹ ਕਊਏ ਨੇ? ਬਸ ਇੰਨੀ ਗੱਲ ਬਹੁਤ ਆ, ਵਿਚਾਰ ਕੇ ਜਵਾਬ ਦੇ ਦੇਣ। ਇਹਨਾਂ ਕੋਲ ਪੈਸਾ ਹੈ, ਅਰਬਾਂ ਖਰਬਾਂ ਰੁਪਈਏ ਚੜ੍ਹਦੇ ਨੇ ਮੰਦਰਾਂ 'ਚ, ਕਊਏ ਨੇ ਉੱਥੇ ਬੈਠੇ। ਨਾਲੇ ਆਪੇ ਕਹਿੰਦੇ ਤੁਸੀਂ ਕਊਆ ਮੋਤੀ ਖਾਏਗਾ। ਉਹ ਮੋਤੀ ਜਵਾਹਰਾਤ ਤਾਂ ਮੰਦਰ 'ਚੋਂ ਨਿਕਲੇ ਤੇ ਸਾਰੇ ਕਊਏ ਨੇ ਉੱਥੇ। ਹਰਮੰਦਰ ਸਾਹਿਬ ਸਾਰੇ ਕਊਏ ਬੈਠੇ ਨੇ। ਮਾਇਆ ਚੜ੍ਹਦੀ ਹੈ, ਸੋਨਾ ਚੜ੍ਹਦਾ। ਇਹ ਕਹਿ ਤਾਂ ਬੈਠੇ, ਚਪੇੜ ਪੁੱਠੇ ਹੱਥ ਦੀ ਪੈਣੀ ਆ ਹੁਣ ਤੁਹਾਡੇ। ਲਓ ਜਵਾਬ। ਜਿਹੜਾ ਹੰਸ ਉਹਦਾ ਦਾਣਾ ਤੁਣਕਾ ਕਿਤੇ ਚੁਗਦਾ ਹੋਊ ਵਿਚਾਰਾ, ਪਤਾ ਨਹੀਂ। ਹੰਸ ਲੱਭ ਲੋ, ਕਊਏ ਹੈਗੇ ਨੇ ਸਾਰੇ। ਕਹਿੰਦੇ ਕਲਯੁਗ ਆ ਗਿਆ। ਇਹ ਕਊਆਂ ਦੀ ਡਾਰਾਂ ਫਿਰਦੀਆਂ ਹੋਣ ਤੇ ਕਲਯੁਗ ਨਾ ਆਊ, ਸਤਯੁਗ ਆਊਗਾ ਇੱਥੇ।